ਧਰਨਾ ਜਿਹੜਾ ਇਹ ਸਰਕਾਰ ਨੂੰ ਜਗਾਉਣ ਵਾਸਤੇ ਧਰਨਾ ਹੈ।
ਇਹਨੂੰ ਤੇ ਆਪਾਂ ਧਰਨਾ ਗਿਣਦੇ ਹੀ ਨਹੀਂ ਹੈ। ਇਹਦੇ ਪੰਦਰਾਂ ਮਿੰਟ ਆਣ ਕੇ ਤੇ ਧੁੱਪੇ ਬਹਿ ਕੇ ਤੇ ਜਾ ਕੇ ਏਸੀ ਵਾਲਿਆਂ ਕਮਰਿਆਂ 'ਚ ਵੜ ਗਏ ਨੇ।
ਅਗਰ ਇੱਕੋ ਹੀ ਪੰਜਾਬ ਪੁਲਿਸ ਹੈ, ਜਦੋਂ ਜਿਹੜੀ ਖਲੋ ਜਾਂਦੀ ਆ ਤੇ ਅਗਲੇ ਪਾਸੇ ਪੂਰਾ ਡਰ ਦਾ ਮਾਹੌਲ ਹੋ ਜਾਂਦਾ।
ਇਮਾਨਦਾਰ ਅਫਸਰ ਲੱਗੇ ਨੇ, ਜਿਹੜੀ ਵੀ ਕੋਈ ਕ੍ਰਾਈਮ ਹੁੰਦਾ ਚੌਵੀ ਘੰਟੇ ਦੇ ਵਿੱਚ ਵਿੱਚ ਲੋਕਾਂ ਦੇ ਸਾਹਮਣੇ ਪੇਸ਼ ਕਰਨ ਡਏ ਨੇ।
ਨਸ਼ਾ ਗਲੀ ਗਲੀ ਵਿਕ ਰਿਹਾ ਵਾ। ਢਾਈ ਸਾਲ ਇਹ ਗੱਲਾਂ ਜਰ ਕੇ ਹੁਣ ਸਾਡੀ ਪੰਜਾਬ ਕਾਂਗਰਸ ਨੇ ਕਾਲ ਦਿੱਤੀ ਸੀ ਵੀ ਇਹ ਸਰਕਾਰ ਸੁੱਤੀ ਪਈ ਅੰਨੀ ਬੋਲੀ ਹੋਈ ਹੈ, ਇਹਨੂੰ ਜਗਾਉਣ ਲਈ।
ਪੰਜਾਬ ਸਰਕਾਰ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਜਾਇਜ਼ ਅਸਲਾ ਲਾਇਸੈਂਸ ਇਹਨਾਂ ਦੀ ਸਿਫਾਰਸ਼ਾਂ ਦੇ ਉੱਤੇ ਲੋਕਾਂ ਦੇ ਬਣੇ, ਉਹਨਾਂ ਲੋਕਾਂ ਨੇ ਕ੍ਰਾਈਮ ਕੀਤਾ ਔਰ ਪੁਲਿਸ ਪ੍ਰਸ਼ਾਸਨ ਨੇ ਉਹਨਾਂ ਦੇ ਲਾਇਸੈਂਸ ਡੇਢ ਸੌ ਲਾਇਸੈਂਸ ਇਹਨਾਂ ਦਾ ਕੈਂਸਲ ਕੀਤਾ, ਜਿਹੜਾ ਕਿ ਇਹਨਾਂ ਦੀ ਸਰਕਾਰ ਦੇ ਵਿੱਚ ਬਣਿਆ ਦਾ ਸੀ।
ਜਿਹੜੇ ਗੈਂਗਸਟਰ ਜਿੰਨੇ ਹੈਗੇ ਨੇ, ਜਿੰਨੇ ਸਮਗਲਰ ਨੇ ਨਸ਼ੇ ਦੇ, ਉਹ ਫੜ ਕੇ ਸਰਕਾਰ ਨੇ ਅੰਦਰ ਕੀਤੇ ਨੇ। ਲਗਭਗ ਪੰਜ ਹਜ਼ਾਰ ਜਿਹੜਾ ਮੇਨ ਇਹਨਾਂ ਦਾ ਨਸ਼ੇ ਦਾ ਵਪਾਰੀ ਹੈ, ਉਹਨਾਂ ਨੂੰ ਫੜ ਕੇ ਅੰਦਰ ਕੀਤਾ।
ਅਰਵਿੰਦ ਕੇਜਰੀਵਾਲ ਸਾਹਿਬ ਕੋਲ ਕੋਈ ਵੇ ਆਊਟ ਨਹੀਂ ਸੀ। ਇੱਕ ਸਿਆਣਾ ਬੰਦਾ ਇੱਕ ਨਵਾਂ ਰਾਹ ਲੱਭ ਕੇ ਉਹਨਾਂ ਅਸਤੀਫਾ ਦੇ ਦਿੱਤਾ।
ਔਰ ਇਹਨਾਂ ਨੇ ਤਾਂ ਗੁਟਕਾ ਸਾਹਿਬ ਹੱਥ ਤੇ ਪਕੜ ਕੇ ਸਹੁੰਆਂ ਖਾਧੀਆਂ ਔਰ ਉਸ ਤੋਂ ਬਾਅਦ ਸਰਕਾਰ ਤੋਂ ਲੱਥ ਗਏ ਔਰ ਪਾਰਟੀਆਂ ਛੱਡ ਛੱਡ ਕੇ ਬੀਜੇਪੀ ਜੁਆਇਨ ਕਰ ਗਏ।
ਅਸੀਂ ਲੋਕਾਂ ਦੀ ਸੇਵਾ ਵਾਸਤੇ ਬੈਠੇ ਹਾਂ ਤੇ ਲੋਕਾਂ ਦੀ ਸੇਵਾ ਕਰ ਰਹੇ ਹਾਂ। ਕਰੀਬ ਦੋ ਕਰੋੜ ਤੋਂ ਉੱਤੇ ਦੀ ਰਕਮ ਜਿਹੜੀ ਆ ਹੁਣ ਤੱਕ ਲੋਕਾਂ ਦੇ ਖਾਤਿਆਂ 'ਚ ਪਾ ਚੁੱਕੇ ਹਾਂ।
P P C C ਪ੍ਰਧਾਨ ਰਾਜਾ ਵੜਿੰਗ ਦੇ ਨਿਰਦੇਸ਼ਾਂ ਤੇ ਪੂਰੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਖਿਲਾਫ, ਆਪ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤੇ ਗਏ। ਬਟਾਲਾ ਦੇ ਵਿੱਚ ਸਾਬਕਾ ਮੰਤਰੀ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੇ ਆਪ ਸਰਕਾਰ ਖਿਲਾਫ ਹੱਲਾ ਬੋਲ ਪ੍ਰਦਰਸ਼ਨ ਕੀਤਾ। ਆਪ ਸਰਕਾਰ ਦੇ ਢਾਈ ਸਾਲਾਂ 'ਚ ਪਹਿਲੀ ਵਾਰ ਐਸਐਸਪੀ ਦਫ਼ਤਰ ਦੇ ਸਾਹਮਣੇ ਧਰਨਾ ਲਗਾ ਕੇ ਸਰਕਾਰ ਤੇ ਪ੍ਰਸ਼ਾਸਨ ਖਿਲਾਫ ਨਾਰਾਜ਼ਗੀ ਜ਼ਾਹਰ ਕੀਤੀ। ਵੱਡਾ ਕਾਫਲਾ ਪੂਰੇ ਜੋਸ਼ ਨਾਲ ਜ਼ਬਰਦਸਤ ਨਾਅਰੇਬਾਜ਼ੀ ਕਰਦਾ ਅੱਗੇ ਵਧਦਾ ਰਿਹਾ। ਡੀਐਸਪੀ ਨੂੰ ਮੰਗ ਪੱਤਰ ਦੇ ਕੇ ਧਰਨਾ ਸਮਾਪਤ ਕਰਦੇ ਹੋਏ ਬਾਜਵਾ ਨੇ ਕਿਹਾ, ਫਿਰੌਤੀ, ਕਤਲ, ਲੁੱਟਾਂ ਖੋਹਾਂ ਤੇ ਭ੍ਰਿਸ਼ਟਾਚਾਰ ਚਰਮ ਸੀਮਾ ਤੇ ਪੁੱਜ ਚੁੱਕਾ ਹੈ। ਸਰਕਾਰ ਨੂੰ ਜਗਾਉਣ ਲਈ ਇਹ ਰੋਸ ਪ੍ਰਦਰਸ਼ਨ ਕੀਤਾ ਹੈ। ਇਸ ਮੌਕੇ ਸਿਟੀ ਪ੍ਰਧਾਨ ਸੰਜੀਵ ਸ਼ਰਮਾ, ਮੇਅਰ ਸੁਖਦੀਪ ਸਿੰਘ ਤੇਜਾ, ਜ਼ਿਲ੍ਹਾ ਉਪ ਪ੍ਰਧਾਨ ਗੁੱਡੂ ਸੇਠ ਤੇ ਸੈਂਕੜੇ ਸਾਥੀ ਹਾਜ਼ਰ ਸਨ। ਤੇ ਉਧਰ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਸੀਨੀਅਰ ਨੇਤਾ ਯਸ਼ਪਾਲ ਚੌਹਾਨ, ਪ੍ਰਿੰਸੀਪਲ ਤਿਲਕਰਾਜ ਤੇ ਭੁਪਿੰਦਰ ਸਿੰਘ ਨੇ ਕਾਂਗਰਸ ਦੇ ਧਰਨੇ ਤੇ ਕਰਾਰੀ ਟਿੱਪਣੀ ਕਰਦੇ ਹੋਏ ਕਿਹਾ ਕਿ ਧਰਨਾ ਲਗਾਇਆ ਜੇ ਕਿ ਮਜ਼ਾਕ ਕੀਤਾ ਜੇ, ਮਾੜੀ ਜਿਹੀ ਗਰਮੀ ਵੀ ਨਾ ਝੱਲ ਸਕੇ ਤੇ ਕਾਰਪੋਰੇਸ਼ਨ ਦੇ ਏਸੀ 'ਚ ਜਾ ਵੜੇ। ਐਮਐਲਏ ਸ਼ੈਰੀ ਕਲਸੀ ਤੇ ਉਂਗਲ ਚੁੱਕਣ ਤੋਂ ਪਹਿਲਾਂ ਆਪਣੀ ਸਰਕਾਰ ਦੀ ਕਾਰਗੁਜ਼ਾਰੀ ਨੂੰ ਅਗਰ ਥੋੜਾ ਜਿੰਨਾ ਵੀ ਯਾਦ ਕਰ ਲੈਂਦੇ ਤਾਂ ਧਰਨਾ ਲਗਾਉਣ ਦੀ ਨੌਬਤ ਨਾ ਆਉਂਦੀ। ਆਓ ਵੇਖਦੇ ਹਾਂ ਕਾਂਗਰਸੀਆਂ ਤੇ ਆਪ ਵਿੱਚ ਕਿੱਦਾਂ ਪਿਆ ਪੇਚਾ। ਬਟਾਲਾ ਤੋਂ ਕਰਮਜੀਤ ਜੰਬਾ ਦੀ ਰਿਪੋਰਟ।
ਨਸ਼ਾ ਗਲੀ ਗਲੀ ਵਿਕ ਰਿਹਾ ਵਾ।
ਢਾਈ ਸਾਲ ਇਹ ਗੱਲਾਂ ਜਰ ਕੇ ਹੁਣ ਸਾਡੀ ਪੰਜਾਬ ਕਾਂਗਰਸ ਨੇ ਕਾਲ ਦਿੱਤੀ ਸੀ ਵੀ ਇਹ ਸਰਕਾਰ ਸੁੱਤੀ ਪਈ ਅੰਨੀ ਬੋਲੀ ਹੋਈ ਹੈ, ਇਹਨੂੰ ਜਗਾਉਣ ਲਈ ਅਫਸਰਾਂ ਦੇ ਬੂਹੇ ਅੱਗੇ ਧਰਨੇ ਦਿਓ, ਇਹ ਆਪਣੇ ਮੈਮੋਰੰਡਮ ਦਿਓ ਤਾਂ ਜੋ ਇਹ ਸਰਕਾਰ ਜਾਗੇ, ਨਸ਼ੇ ਨੂੰ ਬੰਦ ਕਰੇ, ਕਤਲੋ ਗੈਰਤ ਬੰਦ ਕਰੇ। ਜਿਹੜੀ ਲੁੱਟ ਖੋਹ ਆ, ਕਦੇ ਉੱਥੇ ਚੇਨ ਲੱਥ ਰਹੀ ਹੈ, ਉੱਥੇ ਪਰਸ ਖੋਹਿਆ ਜਾ ਰਿਹਾ, ਸਰਕਾਰ ਇਹਦੇ ਵੱਲ ਧਿਆਨ ਦੇ। ਜਿਹੜੀ ਨਫਰੀ ਥਾਣਿਆਂ 'ਚ ਘੱਟ ਹੈ, ਸਰਕਾਰ ਉਹਦੇ ਵੱਲ ਧਿਆਨ ਦੇਵੇ। ਜਿਹੜਾ ਵਹੀਕਲ ਘੱਟ ਨੇ, ਪੈਟਰੋਲ ਡੀਜ਼ਲ ਦਾ ਜਿਹੜਾ ਬਜਟ ਘੱਟ ਹੈ, ਸਰਕਾਰ ਇਹਨਾਂ ਵੱਲ ਧਿਆਨ ਦੇਵੇ ਤਾਂ ਜੋ ਪੰਜਾਬ ਪੁਲਿਸ ਜਿਹੜੀ ਆ ਉਹ ਇਫੈਕਟਿਵਲੀ ਤੇ ਐਫੀਸ਼ੀਐਂਟਲੀ ਆਪਣਾ ਕੰਮ ਕਰ ਸਕੇ। ਸਾਡਾ ਕੰਮ ਹੈ ਜਗਾਉਣਾ, ਅਸਰ ਨਹੀਂ ਹੋਊਗਾ ਤੇ ਜੋ ਲੋਕ ਲਿਆ ਸਕਦੇ ਨੇ ਤੇ ਘਰ ਵੀ ਭੇਜ ਸਕਦੇ ਨੇ। ਲੋਕ ਹੀ ਲੁੱਟੇ ਜਾ ਰਹੇ ਨੇ, ਅਸਰ ਲੋਕਾਂ ਤੇ ਪੈ ਰਿਹਾ। ਹਰ ਗਰੀਬ ਰਗੜਿਆ ਜਾ ਰਿਹਾ, ਹਰ ਅਮੀਰ ਰਗੜਿਆ ਜਾ ਰਿਹਾ। ਕੋਈ ਰਾਤ ਨੂੰ ਸੌ ਪੂਰੀ ਨੀਂਦਰ ਸੌਂਦਾ ਨਹੀਂ, ਭਾਵੇਂ ਕੁੱਤਾ ਹੀ ਬੂਹਾ ਖੜਕਾ ਤੇ ਡਰ ਲੱਗ ਜਾਂਦਾ ਵੀ ਸ਼ਾਇਦ ਕੋਈ ਆ ਗਿਆ ਵਾ। ਦੇਖੋ, ਅਰਵਿੰਦ ਕੇਜਰੀਵਾਲ ਸਾਹਿਬ ਕੋਲ ਕੋਈ ਵੇ ਆਊਟ ਨਹੀਂ ਸੀ, ਆ ਮਜਬੂਰੀ ਸੀ ਉਹਨਾਂ ਨੂੰ ਅਸਤੀਫਾ। ਸੁਪਰੀਮ ਕੋਰਟ ਨੇ ਜਿਹੜੀ ਸ਼ਰਤਾਂ ਹਨ, ਉਹਨਾਂ ਉਹਨਾਂ ਨੂੰ ਕੋਈ ਵੇ ਆਊਟ ਨਹੀਂ ਸੀ, ਕੋਈ ਡਰਾਮੇਬਾਜ਼ੀ ਆ, ਅਸਤੀਫਾ ਦੇਣਾ ਹੀ ਪੈਣਾ ਸੀ। ਜਿਹੜਾ ਚੀਫ ਮਿਨਿਸਟਰ ਆਪਣੇ ਦਫ਼ਤਰ ਨਹੀਂ ਵੜ ਸਕਦਾ, ਜਿਹੜਾ ਚੀਫ ਮਿਨਿਸਟਰ ਆਪਣੀ ਫਾਈਲ ਦੇ ਦਸਤਖਤ ਨਹੀਂ ਕਰ ਸਕਦਾ, ਉਹ ਚੀਫ ਮਿਨਿਸਟਰ ਕਾਹਦਾ? ਸਿਆਣਾ ਬੰਦਾ ਇੱਕ ਨਵਾਂ ਰਾਹ ਲੱਭ ਕੇ ਉਹਨਾਂ ਅਸਤੀਫਾ ਦੇ ਦਿੱਤਾ।
ਧਰਨਾ ਜਿਹੜਾ ਇਹ ਸਰਕਾਰ ਨੂੰ ਜਗਾਉਣ ਵਾਸਤੇ ਧਰਨਾ ਹੈ ਕਿ ਸਰਕਾਰ ਜਾਗੇ, ਤਾਂ ਜੋ ਪੰਜਾਬ ਦਾ ਮਾਹੌਲ ਇੰਨਾ ਖਰਾਬ ਹੋਇਆ ਪਿਆ ਕਾਨੂੰਨ ਵਿਵਸਥਾ ਦਾ। ਬਟਾਲੇ ਸ਼ਹਿਰ ਦੀ ਗੱਲ ਕਰ ਲਈਏ ਤੇ ਬਟਾਲੇ ਸ਼ਹਿਰ ਦੇ ਵਿੱਚ ਇੰਨੀ ਮਾੜੇ ਹਾਲਾਤ ਆ, ਕੋਈ ਐਸਾ ਕਹਿੰਦਾ ਸਾਡਾ ਉਦਯੋਗਪਤੀ ਜਾਂ ਬਿਜ਼ਨਸਮੈਨ ਨਹੀਂ ਜਿਹਨੂੰ ਫੋਨ ਨਹੀਂ ਗਿਆ ਫਿਰੌਤੀਆਂ ਦਾ। ਕੋਈ ਐਸੀ ਗੱਲ ਨਹੀਂ ਜਿੱਥੇ ਨਸ਼ਾ ਨਹੀਂ ਵਿਕ ਰਿਹਾ, ਕੋਈ ਐਸਾ ਆਫਿਸ ਨਹੀਂ ਜਿੱਥੇ ਠੱਗੀ ਦੀ ਜਿਹੜੀ ਚਰਮਾਈ ਆ ਪੂਰੀ ਵੱਧ ਚੁੱਕੀ ਆ। ਬਹੁਤ ਮਾੜੇ ਹਾਲਾਤ ਨੇ। ਪਰ ਅੱਜ ਸਾਰੇ ਜਾਣੇ ਅਸੀਂ ਜਗਾਉਣਾ ਚਾਹੁੰਦੇ ਹਾਂ ਵੀ ਆਓ ਸਰਕਾਰ ਦੇ ਦੁਆਲੇ ਹੋਈਏ ਤੇ ਸਰਕਾਰ ਨੂੰ ਕਹੀਏ ਵੀ ਕੁਝ ਤਾਂ ਕਰੋ। ਇਹ ਉਹ ਪੰਜਾਬ ਆ ਜਿੱਥੇ ਅੱਤਵਾਦ ਨੂੰ ਖਤਮ ਕੀਤਾ ਸੀ ਉਸ ਪੰਜਾਬ ਪੁਲਿਸ ਨੇ। ਅਗਰ ਇੱਕੋ ਹੀ ਪੰਜਾਬ ਪੁਲਿਸ ਆ, ਜਦੋਂ ਜਿਹੜੀ ਖਲੋ ਜਾਂਦੀ ਆ ਤੇ ਅਗਲੇ ਪਾਸੇ ਪੂਰਾ ਡਰ ਦਾ ਮਾਹੌਲ ਹੋ ਜਾਂਦਾ। ਅੱਜ ਤੇ ਤੁਸੀਂ ਥਾਣੇ ਚੱਲ ਜਾਓ, ਕੋਈ ਬੰਦਾ ਨਹੀਂ ਤੁਹਾਨੂੰ ਨਜ਼ਰ ਨਹੀਂ ਆਏਗਾ ਪੰਜਾਬ ਪੁਲਿਸ ਦਾ। ਸੋ ਮਾਹੌਲ ਇਸ ਤਰ੍ਹਾਂ ਦਾ। ਅੱਜ ਅਸੀਂ ਸਾਰੇ ਜਣੇ ਇਕੱਠੇ ਹੋ ਕੇ ਬਾਜਵਾ ਸਾਹਿਬ ਨੇ ਫਤਿਹਗੜ੍ਹ ਚੂੜੀਆਂ ਤੋਂ ਬਾਅਦ ਸਾਡੇ ਇੱਥੇ ਰਹਿਨੁਮਾਈ ਕੀਤੀ ਔਰ ਅਸੀਂ ਸਾਰੇ ਇਕੱਠੇ।
ਇਹ ਜਿਹੜਾ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਡਗਮਗਾ ਗਈ ਹੈ, ਉਹਦੇ ਲਈ ਅੱਜ ਪੰਜਾਬ ਕਾਂਗਰਸ ਨੇ ਇਹ ਪ੍ਰੋਗਰਾਮ ਦਿੱਤਾ ਕਿ ਹਰ ਤਹਿਸੀਲ ਦੇ ਵਿੱਚ ਧਰਨੇ ਮੁਜ਼ਾਹਰੇ ਕੀਤੇ ਜਾਣ ਤਾਂ ਕਿ ਜਿਹੜੀ ਅੰਨੀ ਬੋਲੀ ਤੇ ਸੁੱਤੀ ਸਰਕਾਰ ਹੈ ਇਹਨੂੰ ਜਗਾਇਆ ਜਾਵੇ। ਹਰ ਬਸ਼ਿੰਦਾ ਜਿਹੜਾ ਡਰ ਦੇ ਮਾਹੌਲ ਦੇ ਵਿੱਚ ਰਹਿ ਰਿਹਾ, ਘਰਾਂ ਦੇ ਵਿੱਚ ਵੀ ਲੋਕ ਸੇਫ ਨਹੀਂ ਗੇ। ਇਸ ਕਰਕੇ ਢਾਈ ਸਾਲ ਕਾਂਗਰਸ ਪਾਰਟੀ ਨੇ ਕੋਈ ਪ੍ਰੋਗਰਾਮ ਨਹੀਂ ਦਿੱਤਾ ਕਿ ਇਹਨਾਂ ਦੇ ਵੇਖਿਆ ਜਾਵੇ, ਪਰ ਅੱਜ ਜਿਹੜਾ ਲਾਅ ਐਂਡ ਆਰਡਰ ਦੀ ਸਥਿਤੀ ਬਿਲਕੁਲ ਹੱਥੋਂ ਨਿਕਲ ਗਈ ਹੈ। ਹਰ ਬੰਦਾ ਜਿਹੜਾ ਡਰਿਆ ਫਿਰਦਾ। ਵੇਖੋ, ਸਾਡਾ ਕੰਮ ਹੈ ਇਹਨਾਂ ਨੂੰ ਜਗਾਉਣਾ। ਜੇ ਨਾ ਜਾਗਣਗੇ ਕਿ ਲੋਕਾਂ ਨੇ ਅੱਗੇ ਬਾਨਵੇਂ ਦਿੱਤੇ ਹੀ, ਹੁਣ ਫਿਰ ਲੋਕੀ ਤਾਕਤ ਖੋਹ ਵੀ ਲੈਂਦੇ ਨੇ।
ਕਿ ਕਾਂਗਰਸ ਪਾਰਟੀ ਵੱਲੋਂ ਅੱਜ ਐਸਐਸਪੀ ਸਾਹਿਬ ਦੇ ਦਫ਼ਤਰ ਦੇ ਬਾਹਰ ਇੱਕ ਧਰਨਾ ਦਿੱਤਾ ਗਿਆ, ਜਿਹਦੇ ਤੇ ਸਾਡੇ ਮਾਨਯੋਗ ਐਮਐਲਏ ਸਾਹਿਬ ਦੇ ਉੱਤੇ ਗੰਭੀਰ ਇਲਜ਼ਾਮ ਲਗਾਏ ਗਏ ਭ੍ਰਸ਼ਟਾਚਾਰ ਦੇ ਔਰ ਹੋਰ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ, ਔਰ ਪੁਲਿਸ ਡਿਪਾਰਟਮੈਂਟ ਦੇ ਉੱਤੇ ਵੀ ਇਲਜ਼ਾ- ਇਲਜ਼ਾਮ ਲਗਾਏ ਗਏ ਔਰ ਉਹ ਪ੍ਰਸ਼ਾਸਨ ਦੇ ਉੱਪਰ ਵੀ। ਔਰ ਜਿਹੜੇ ਵੀ ਇਹਨਾਂ ਇਲਜ਼ਾਮ ਲਾਏ ਨੇ, ਇਹਨਾਂ ਤੋਂ ਹੀ ਸ਼ੁਰੂਆਤ ਹੋਈ ਦੀ ਹੈ ਜਿਹੜੇ ਇਲਜ਼ਾਮ ਲਾ ਰਹੇ ਨੇ। ਜਿੱਥੋਂ ਤੱਕ ਇਹਨਾਂ ਨੇ ਜ- ਇਲਜ਼ਾਮ ਲਗਾਇਆ ਨਸ਼ਿਆਂ ਦਾ, ਔਰ ਨਸ਼ੇ ਤੇ ਇਹਨਾਂ ਦੇ ਟਾਈਮ ਤੋਂ ਸ਼ੁਰੂ ਹੋਏ ਦੇ ਨੇ। ਔਰ ਸਾਡੀ ਆਮ ਆਦਮੀ ਆਦਮੀ ਦੀ ਪਾਰਟੀ ਦੀ ਸਰਕਾਰ ਜਿਉਂ ਦੀ ਆਈ ਹੈ ਔਰ ਸਾਡੇ ਮਾਨਯੋਗ ਭਗਵੰਤ ਸਿੰਘ ਮਾਨ, ਸਾਡੇ ਸੀਐਮ ਸਾਹਿਬ, ਉਹ ਦਿਨ ਰਾਤ ਜੀ ਤੋੜ ਜਿਹੜੀ ਮਿਹਨਤ ਕਰ ਰਹੇ ਨੇ ਵੀ ਇਹ ਨਸ਼ੇ ਦੇ ਕੋਹੜ ਨੂੰ ਪੰਜਾਬ ਚੋਂ ਖਤਮ ਕੀਤਾ ਜਾਏ। ਔਰ ਇਹਨਾਂ ਨੇ ਤੇ ਗੁਟਕਾ ਸਾਹਿਬ ਹੱਥ ਤੇ ਪਕੜ ਕੇ ਸਹੁੰਆਂ ਖਾਧੀਆਂ ਔਰ ਉਸ ਤੋਂ ਬਾਅਦ ਸਰਕਾਰ ਤੋਂ ਲੱਥ ਗਏ ਔਰ ਪਾਰਟੀਆਂ ਛੱਡ ਛੱਡ ਕੇ ਬੀਜੇਪੀ ਜੁਆਇਨ ਕਰ ਗਏ। ਨਜਾਇਜ਼ ਅਸਲਾ ਲਾਇਸੈਂਸ ਇਹਨਾਂ ਦੀ ਸਿਫਾਰਸ਼ਾਂ ਦੇ ਉੱਤੇ ਲੋਕਾਂ ਦੇ ਬਣੇ, ਉਹਨਾਂ ਲੋਕਾਂ ਨੇ ਕ੍ਰਾਈਮ ਕੀਤਾ ਔਰ ਪੁਲਿਸ ਪ੍ਰਸ਼ਾਸਨ ਨੇ ਉਹਨਾਂ ਦੇ ਲਾਇਸੈਂਸ, ਡੇਢ ਸੌ ਲਾਇਸੈਂਸ ਇਹਨਾਂ ਦਾ ਕੈਂਸਲ ਕੀਤਾ, ਜਿਹੜਾ ਕਿ ਇਹਨਾਂ ਦੀ ਸਰਕਾਰ ਦੇ ਵਿੱਚ ਬਣਿਆ ਦਾ ਸੀ। ਔਰ ਇਹਨਾਂ ਦੀ ਸਰਕਾਰ ਦੇ ਟਾਈਮ ਵੀ ਮੁਹੰਮਦ ਅਨਸਾਰੀ ਜਿਹੜਾ ਵਾ ਯੂਪੀ ਦਾ ਰਹਿਣ ਵਾਲਾ, ਔਰ ਸਾਡੇ ਪੰਜਾਬ ਦੀਆਂ ਜੇਲ੍ਹਾਂ 'ਚ ਰੱਖਿਆ ਉਹਨੂੰ, ਉਹਨੂੰ ਸ਼ਰਨ ਦਿੱਤੀ ਹੋਈ ਸੀ ਇਹਨਾਂ ਨੇ। ਇਹ ਪੈਦਾ ਤੇ ਇਹਨਾਂ ਨੇ ਕੀਤਾ। ਹੁਣ ਤੇ ਸਰਕਾਰ ਇਮਾਨਦਾਰ ਅਫਸਰ ਲੱਗੇ ਨੇ, ਜਿਹੜੀ ਵੀ ਕੋਈ ਕ੍ਰਾਈਮ ਹੁੰਦਾ ਚੌਵੀ ਘੰਟੇ ਦੇ ਵਿੱਚ ਵਿੱਚ ਲੋਕਾਂ ਦੇ ਸਾਹਮਣੇ ਪੇਸ਼ ਕਰਨ ਡਏ ਨੇ।
ਜਿਹੜੇ ਗੈਂਗਸਟਰ ਜਿੰਨੇ ਹੈਗੇ ਨੇ, ਜਿੰਨੇ ਸਮਗਲਰ ਨੇ ਨਸ਼ੇ ਦੇ, ਉਹ ਫੜ ਕੇ ਸਰਕਾਰ ਨੇ ਅੰਦਰ ਕੀਤੇ ਨੇ। ਲਗਭਗ ਪੰਜ ਹਜ਼ਾਰ ਜਿਹੜਾ ਮੇਨ ਇਹਨਾਂ ਦਾ ਨਸ਼ੇ ਦਾ ਵਪਾਰੀ ਹੈ, ਉਹਨਾਂ ਨੂੰ ਫੜ ਕੇ ਅੰਦਰ ਕੀਤਾ ਔਰ ਚੌਦਾਂ ਤੋਂ ਪੰਦਰਾਂ ਹਜ਼ਾਰ ਜਿਹੜਾ ਛੋਟਾ ਵਪਾਰੀ ਹੈ, ਉਹ ਸਾਡੀ ਮਾਨ ਸਰਕਾਰ ਨੇ ਫੜ ਕੇ ਅੰਦਰ ਕੀਤਾ। ਸਰਕਾਰਾਂ ਲੱਗੀਆਂ ਹੋਈਆਂ ਨੇ।
ਇਹਨੂੰ ਤੇ ਆਪਾਂ ਧਰਨਾ ਗਿਣਦੇ ਹੀ ਨਹੀਂ ਹੈ। ਇਹਦੇ ਪੰਦਰਾਂ ਕੁ ਮਿੰਟ ਆਣ ਕੇ ਤੇ ਧੁੱਪੇ ਬਹਿ ਕੇ ਤੇ ਜਾ ਕੇ ਏਸੀ ਵਾਲਿਆਂ ਕਮਰਿਆਂ 'ਚ ਵੜ ਗਏ ਨੇ। ਅਸੀਂ ਲੋਕਾਂ ਦੀ ਸੇਵਾ ਵਾਸਤੇ ਬੈਠੇ ਹਾਂ ਤੇ ਲੋਕਾਂ ਦੀ ਸੇਵਾ ਕਰ ਰਹੇ ਹਾਂ। ਕਰੀਬ ਦੋ ਕਰੋੜ ਤੋਂ ਉੱਤੇ ਦੀ ਰਕਮ ਜਿਹੜੀ ਆ ਹੁਣ ਤੱਕ ਲੋਕਾਂ ਦੇ ਖਾਤਿਆਂ 'ਚ ਪਾ ਚੁੱਕੇ ਹਾਂ।